ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਾਰੇ ਮਿਲ ਕੇ ਪਲਾਨ ਬਣਾਇਆ ਵੀ ਆਪਾਂ ਸ਼ਰਬਤ ਬਣਾਵਾਂਗੇ, ਮੁਹੱਬਤ ਏ ਸ਼ਰਬਤ। ਸਾਰੇ ਇਕੱਠੇ ਹੋ ਕੇ ਗਏ, ਮਾਰਕੀਟੋਂ ਲੈ ਕੇ ਆਏ ਫਲ ਤੇ ਨਾਲ ਦੁੱਧ ਤੇ ਸ਼ਰਬਤ। ਆਹ ਸਾਡੀ ਰਕਾਨ ਸੇਬ ਚੀਰੀ ਜਾਂਦੀ ਹੈ ਤੇ ਨਾਲ ਸਾਡਾ ਏਸੀ ਬੰਦ ਹੋ ਗਿਆ ਤੀ, ਭਿੰਦਾ ਚਾਚਾ ਤੇ ਰਾਣਾ ਭਾ ਏਸੀ ਠੀਕ ਕਰਦੇ ਹੋਏ, ਤੇ ਨਾਲ ਗੋਰਾ ਲੱਗਿਆ ਅੰਬ ਚਿਰਾਉਣ ਤੇ ਸੇਬ ਚੀਰਦੀ ਸਾਡੀ ਰਕਾਨ, ਤੇ ਨਾਲ ਪਾਕਿਸਤਾਨ ਦਾ ਸਾਡਾ ਭਰਾ ਸ਼ਰੀਫ ਟੋਪੀ ਮਾਸਟਰ ਹੈਲਪ ਕਰਦਾ ਹੋਇਆ। ਆਹ ਰਕਾਨ ਦੇਖੋ ਸਾਡੀ ਕਿੱਦਾਂ ਪੀਸ ਕਿਉਂ ਬਣਦੇ, ਕੱਲੇ ਕੱਲੇ ਪੀਸ ਪੂਰੇ ਡਿਜ਼ਾਈਨ ਦੇ ਨਾਲ ਪੀਸ ਕੱਟਦੇ ਹੋਏ। ਹਾਲਾਂਕਿ ਗੋਰਾ ਸਿੱਧੇ ਕੱਟੀ ਜਾਂਦਾ ਤੇ ਰਾਜਵੀਰ ਨੂੰ ਸੇਵਾ ਲਾਈ ਹੈ। ਦੇਖੋ ਸਾਰੇ। ਤੇ ਆਹ ਮੋਲੇ ਜੱਟ ਦੀ ਲਾਈ ਹੈ ਡਿਊਟੀ ਗੁਠਲੀਆਂ ਸਾਫ਼ ਕਰਨ ਦੀ। ਨਾਲ ਭਿੰਦਾ ਚਾਚਾ ਵੀ ਲੱਗਾ, ਕੰਮ ਸਲੋ ਚੱਲ ਰਿਹਾ ਸੀ। ਤੇ ਇੱਕ ਪਾਸੇ ਸਾਈਡ ਤੇ ਖੰਡ ਘੋਲੀ ਜਾ ਰਹੀ ਆ, ਪਾਣੀ 'ਚ ਚਾਸ਼ਨੀ ਬਣਾਈ ਜਾ ਰਹੀ ਆ। ਇਹ ਸਾਡਾ ਹੈਪੀ ਵੀਰ ਆ, ਹਰਪ੍ਰੀਤ ਸਿੰਘ ਹੈਪੀ। ਸ਼ਰਬਤ ਮਿਕਸ, ਨਾਲ ਤਰਬੂਜ, ਵਾਟਰਮੈਲਨ ਤੇ ਨਾਲ ਹੀ ਬਰਫ਼। ਚਿਲਡ ਕਰਨਾ ਕੰਮ ਪੂਰਾ। ਨਾਲ ਦੁੱਧ ਮਿਕਸ ਸਾਡੀ ਰਕਾਨ ਕਰਦੀ ਹੋਈ, ਗੁਰਦੀਪ ਸਿੰਘ ਨਾਂ ਆ ਤੇ ਆਪਾਂ ਪਿਆਰ ਨਾਲ ਰਕਾਨ ਕਹਿੰਦੇ ਆ ਇਹਨਾਂ ਨੂੰ। ਲਓ ਜੀ, ਸ਼ਰਬਤ ਤਿਆਰ ਆ, ਮੁਹੱਬਤੀ ਸ਼ਰਬਤ ਵਰਤਾਉਂਦੇ ਹੋਏ।
ਚੈੱਕ ਕਰਨ ਆਇਆ ਸੀ ਓਏ।
ਪ੍ਰਤਾਪ ਦੀ ਗੜਬੀ ਥੋੜ੍ਹਾ ਸਾਈਜ਼ ਵੱਡਾ, ਇਹ ਪ੍ਰਤਾਪ ਦਾ ਵੀ ਸਾਈਜ਼ ਵੱਡਾ ਹੀ ਆ। ਇਹਦੀ ਸਪੈਸ਼ਲ ਗੜਬੀ ਆ।
ਇਹਦੇ ਪਿੱਛੇ ਦੇ ਬਾਬਾ। ਪੰਜ ਝੋਟੇ।
ਗੋਰੇ ਨੂੰ ਵੀ ਦੇਤਾ ਗਲਾਸ ਭਰ ਕੇ, ਰਾਣੇ ਭਾ ਨੂੰ ਦੇਤਾ।
ਵੀਡੀਓ ਕਿਵੇਂ ਲੱਗੀ ਜੀ ਆਪਣੀ, ਕਮੈਂਟ 'ਚ ਜ਼ਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਕਰ ਦਿਓ ਜ਼ਰੂਰ ਜੇ ਵੀਡੀਓ ਸਾਡੀ ਚੰਗੀ ਲੱਗੀ। ਤੇ ਐਵੇਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ subscribe ਜ਼ਰੂਰ ਕਰਿਓ। ਸਾਡਾ ਨਵਾਂ ਚੈਨਲ ਹੈ, ਵੀਡੀਓ ਬਣਾਉਣ ਦਾ ਤਜਰਬਾ ਘੱਟ ਹੈ, ਆਪਾਂ ਹਾਲੇ ਕੰਮ ਤੇ ਨਹੀਂ ਲੱਗੇ, ਤਾਂ ਕਰਕੇ ਆਪਣੀ ਡੇਲੀ ਰੂਟੀਨ ਦੀਆਂ ਹੀ ਵੀਡੀਓ ਪਾਉਂਦੇ। ਜਦ ਆਪਾਂ ਕੰਮ ਤੇ ਲੱਗੇ, ਤੁਹਾਨੂੰ ਆਪਣੇ ਕੰਮ ਦੀਆਂ, ਕੰਮ ਦੇ ਨਾਲ ਰਿਲੇਟਡ ਸਾਰੀਆਂ ਵੀਡੀਓ ਤੁਹਾਨੂੰ ਦਿਖਾਇਆ ਕਰਾਂਗੇ ਤੇ ਤੁਹਾਨੂੰ ਨੌਲੇਜ ਵਾਲੀਆਂ ਵੀਡੀਓ ਹੀ ਦਿਖਾਵਾਂਗੇ। ਤੇ ਸਾਨੂੰ ਲੋੜ ਹੈ ਤੁਹਾਡੀ ਸਪੋਰਟ ਦੀ, subscribe ਜ਼ਰੂਰ ਕਰਿਓ ਜੀ।